ਸੁਣ।
ਤੈਨੂੰ ਭਰਾ ਨਹੀਂ ਕਰਕੇ ਆਪਦੀ ਗੱਲ।
ਤੇ ਜੇ ਮੈਂ ਭਰਾ ਬਣ ਕੇ ਮੈਂ ਤੈਨੂੰ ਉਹੀ ਗੱਲ ਕਹਿਣਾ। ਹੋਰ ਸੁਣ ਤਾਂ ਫਿਰ ਤੈਨੂੰ ਉਹ ਦਊਂ। ਹਨਾ? ਪੈਸੇ ਗਿਣ ਲੈ, ਭਕਾਈ ਨਾ। ਉਹਦੀ ਭੈਣ। ਇੱਕ ਮਿੰਟ। ਹਨਾ? ਭਕਾਈ ਕਰੀ ਜਾਂਦਾ।
ਲੈ ਮਿੱਤਰੋ ਨਾ, ਆਪਾਂ ਇੱਕ ਬਾਈ ਕੋਲੇ ਨਾ ਟੌਪ ਦਾ ਨਗੀਨਾ ਮੋਹਰਾ, ਠੀਕ ਆ, ਚੰਗੇ ਦੁੱਧ ਰਿਕਾਰਡ ਵਾਲੀ। ਤਾਂ ਆਪਾਂ ਕੱਦ ਦੇਖੋ ਪਹਿਲਾਂ ਝੋਟੀ ਦਾ, ਠੀਕ ਆ, ਤੇ ਆਪਾਂ ਤੋਰ ਕੇ ਦਿਖਾਉਣੇ ਆ ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ। ਇੱਕ ਵਾਰੀ ਤੋਰ ਬਾਈ ਪਹਿਲਾਂ, ਤੁਰਦੀ ਦੇ ਦਰਸ਼ਨ ਕਰੋ ਯਾਰ, ਦਰਸ਼ਨ ਕਰਨ ਵਾਲੀ ਚੀਜ਼ ਆ ਨਾ ਸਾਰੀ ਮੰਡੀ ਦੇ ਵਿੱਚੋਂ। ਸਾਰੀ ਮੰਡੀ 'ਚ ਗੇੜਾ ਦੇ ਕੇ ਆਏ ਆ, ਦਰਸ਼ਨ ਕਰੋ ਪਹਿਲਾਂ ਝੋਟੀ ਦੇ।
65 ਇੰਚ का देगा भाई।
ਹਾਂ, ਦਰਸ਼ਨ ਕਰੋ ਪਹਿਲਾਂ, ਐਂ ਪਤਾ ਲੱਗਦਾ ਵੀ ਝੋਟੀਆਂ ਆ ਹੁੰਦੀਆਂ ਬਰੀਡ ਹਨਾ, ਇਹਨੂੰ ਕਹਿੰਦੇ ਆ ਬਰੀਡ। ਪਿੱਛੋਂ ਦੇਖੋ ਚੌੜੀ ਕਿੰਨੀ ਆ, ਮੋਰਨੀ ਗਰਦਨ ਤੇ ਮਗਰੋਂ ਪੁੱਠੇ ਪਾਠੇ ਦਾ ਥਣਾਂ ਥੁਣਾਂ ਦੀ ਤਾਂ ਜਮਾ ਲੈਣ ਹੀ ਲੱਗੀ ਪਈ ਆ। ਮੋੜ ਲਾ ਬਾਈ। ਤੇ ਜਮਾ ਸਿਰਾ ਕਰਾਇਆ ਪਿਆ ਮੰਡੀ ਦੇ ਵਿੱਚ। ਰਾਮਪੁਰਾ ਮੰਡੀ ਤੇ ਪਹੁੰਚੇ ਹੋਏ ਸੀ ਮਿੱਤਰੋ, ਜਿਹੜੀ 1 ਤਰੀਕ ਨੂੰ ਲੱਗਦੀ ਆ। ਤੇ ਬਾਈ ਨੇ ਸ਼ਿੰਗਾਰਨ ਵਾਲੀ ਵੀ ਯਾਰ ਕੋਈ ਕਸਰ ਨਹੀਂ ਛੱਡੀ ਹਨਾ। ਇੱਕ ਗੇੜਾ ਹੋਰ ਦਵਾ ਦੇ ਬਾਈ। ਤੇ ਥਣਾਂ ਥੁਣਾ ਸਪੇਸ ਕੀ ਹੈ ਨਾ, ਤੇ ਬਹੁਤ ਹੀ ਵਧੀਆ ਚਵਾਈ ਵੀ ਬਾਈ ਚੰਗੀ ਦੱਸਦਾ, ਸਿੰਗ ਸੁੰਗ ਕੁੰਡਾ ਯਾਰ, ਕਮਾਲ ਕਰਦੀ ਜਾਂਦੀ ਝੋਟੀ, ਬਹਿ ਜਾ ਬਹਿ ਜਾ ਕਰੀ ਪਈ ਆ ਰਾਮਪੁਰਾ ਮੰਡੀ ਦਾ ਅੱਜ। ਇਹੋ ਜਿਹੀਆਂ ਝੋਟੀਆਂ ਜੇ ਘਰਾਂ 'ਚ ਪਾਲਣ ਲੱਗ ਜਾਣ ਤਾਂ ਮਿੱਤਰੋ ਕੋਈ ਵੀ ਮੁੱਲ ਨਹੀਂ ਰਹਿਣਾ। ਇਧਰ ਨੂੰ ਫੋਕਸ ਰੱਖ ਦੇ ਤੇ ਬੰਨ੍ਹ ਦੇ ਬਾਈ। ਤੇ ਬਾਕੀ ਜਾਣਕਾਰੀ ਪੂਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਕਿੰਨਾ ਦੁੱਧ ਆ, ਕੀ ਰਿਕਾਰਡ ਆ, ਸਾਰਾ ਬਾਇਓਡਾਟਾ ਬਾਈ ਨਾਲ ਗੱਲਬਾਤ ਕਰਾਂਗੇ ਹਨਾ। ਥਣਾਂ ਦੀ ਸਪੇਸਿੰਗ ਚੈੱਕ ਕਰੋ ਪਹਿਲਾਂ ਇੱਕ ਤਾਂ, ਵਧੀਆ ਪੂਰੇ ਨਿਖੜਵੇਂ ਥਣ ਹਨਾ, ਤੇ ਪੋਲੇ ਪੋਲੇ। ਤੇ ਬਾਕੀ ਧਾਰ ਧੂਰ ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਇੱਥੇ ਆ ਜਾ ਬਾਈ, ਉਰੇ ਆ ਜਾ ਮੇਰੇ ਕੋਲ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਇੱਕ ਵਾਰੀ।
ਨਾਮ ਸੈਫੁੱਲਾ ਜੀ।
ਕੀ ਨਾਮ ਸੀ?
ਸੈਫੁੱਲਾ ਨਾਮ।
ਸੈਫੁੱਲਾ। ਕਿਹੜਾ ਪਿੰਡ ਆ?
ਸੇਕਾ।
ਸੇਕਾ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਬਰਨਾਲਾ, ਬਰਨਾਲਾ ਜ਼ਿਲ੍ਹੇ ਦਾ ਪਿੰਡ ਆ ਸੇਕਾ, ਤੇ ਬਾਈ ਉੱਥੋਂ ਲੈ ਕੇ ਆਇਆ। ਤੇ ਬਾਕੀ ਬਾਈ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਦੂਜੇ ਸੂਏ ਬਾਈ।
ਦੂਜੇ ਸੂਏ।
ਹਾਂ ਜੀ।
ਠੀਕ ਆ।
ਪਲੂਣ ਨੇ 20 ਕਿਲੋ ਦਿੱਤਾ।
20 ਕਿਲੋ?
ਹਾਂ ਜੀ।
ਪਲੂਣ ਨੇ?
ਪਲੂਣ ਨੇ।
ਪਹਿਲੇ ਸੂਏ?
ਹਾਂ ਜੀ।
20 ਕਿਲੋ ਦੁੱਧ ਸੀ ਮਿੱਤਰੋ ਪਹਿਲੇ ਸੂਏ, ਤੇ ਹੁਣ ਦੂਜੇ ਸੂਏ ਸੂਈ ਹੋਈ ਆ। ਕਿੰਨੇ ਦਿਨਾਂ ਦੀ ਸੂਈ?
ਸੂਈ ਨੂੰ ਇਹਨੂੰ ਹੋਏਗੀ ਜੀ 27 ਦਿਨਾਂ ਦੀ।
27 ਦਿਨਾਂ ਦੀ, ਪੂਰਾ ਪੀਕ ਲੈਵਲ ਤੇ ਆ।
ਪੂਰਾ ਪੀਕ ਲੈਵਲ।
ਠੀਕ ਹੈ, ਜਿਹੜਾ ਦੁੱਧ ਮੰਨ ਲਓ ਹੁਣ ਤਿਆਰ ਆ ਤਾਂ ਹੈਗਾ, ਇਦੂੰ ਬਾਅਦ ਤਾਂ ਹੋਰ ਤਾਂ ਵਧਣਾ ਮੁਸ਼ਕਲ ਹੈ ਨਾ।
23 ਲੀਟਰ ਹੈਗਾ ਜੀ, ਜੇ ਕੋਈ ਚੰਗੀ ਸੇਵਾ ਕਰੇ ਵਧਾ ਵੀ ਸਕਦਾ ਬਾਕੀ।
ਇੱਕ ਦਾ 1 ਲੀਟਰ ਵਧੂ, ਬਾਹਲਾ ਨਹੀਂ ਵੱਧਦੀ।
ਬਾਹਲਾ ਨਹੀਂ ਵੱਧਦੀ।
ਕਿਉਂ 23 ਦਿਨ ਤਾਂ ਪੂਰਾ ਪੀਕ ਲੈਵਲ ਤੇ ਕੰਮ ਚੱਲੀ ਨਾ, ਮੈਲਾ ਮੂਲਾ ਸੱਟ ਕੇ ਸਾਫ਼ ਹੋ ਗਈ।
ਇਹ ਖੋਟਿਆਂ ਨਹੀਂ ਲੈਂਦਾ ਕੋਈ।
ਬਾਕੀ 23।
ਰਾਮ ਰਾਮ ਮੇਰੀ ਸਾਰੀ ਬਾਹਣਾਂ नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू नै भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद, राइट एच।
23 ਕਿਲੋ?
हाँ जी,
23 ਕਿਲੋ ਪੂਰਾ ਦੁੱਧ ਜਿਹੜਾ ਰੈਡੀ ਹੈ, ਕੰਡਾ ਲਿਆ ਕੇ ਤੋਲ ਲੈ।
हाँ जी, हाँ, ਚਾਰ ਡੰਗ, ਕੋਈ ਵਹਿਮ ਨਹੀਂ, ਚਾਰ
ਚਾਰ ਡੰਗ ਘਰੇ ਆ ਕੇ ਤੋਲ ਲਿਓ, ਕੋਈ ਵਹਿਮ ਨਹੀਂ ਬਾਈ ਨੂੰ। ਤੇ ਇੱਕ ਵਾਰੀ ਨੰਬਰ ਬੋਲ ਬਾਈ।
97810 47321।
ਠੀਕ ਆ। ਤੇ ਮਗਰ ਕੀ ਬੱਚਾ ਬਾਈ?
ਮਗਰ ਕੱਟੀ ਜੀ।
ਕੱਟੀ।
ਹਾਂ ਜੀ।
ਤੇ ਚੰਗੇ ਸੀਮਨ ਦੀ ਆ?
ਚੰਗੇ ਸੀਮਨ ਦੀ।
ਠੀਕ ਆ। ਇਹ ਝੋਟੀ ਤੁਸੀਂ ਇਧਰੋਂ ਲਈ ਸੀ ਕਿ ਉਧਰੋਂ ਲੈ ਕੇ ਆਏ ਹੋ ਹਰਿਆਣੇ ਚੋਂ?
ਇਹ ਹਰਿਆਣੇ ਚ ਆਈ ਥੀ ਜੀ, ਪਹਿਲੇ ਸੂਏ ਦੀ।
ਪਹਿਲੇ ਸੂਏ, ਫਰਕੀ ਕੱਟੀ।
ਹਾਂ ਜੀ।
ਲੈ ਮਿੱਤਰੋ, ਪਹਿਲੇ ਸੂਏ ਉਧਰੋਂ ਲਿਆਏ ਸੀਗੇ ਹਰਿਆਣੇ ਦੇ ਵਿੱਚੋਂ। ਝੋਟੀ ਦਾ ਯਾਰਾ ਰੂਪ ਹੀ ਵੱਖਰਾ, ਜਿਵੇਂ ਆਪਾਂ ਕਹਿ ਦਈਏ ਮੰਡੀ ਦੇ ਵਿੱਚ ਹਨਾ, ਤੇ ਬਹਿ ਜਾ ਬਹਿ ਜਾ ਕਰਦੀ ਹੈ ਜਮਾ। ਕੱਦ ਵੀ ਦੇਖ ਲਓ ਬਾਈ ਦਾ ਤੇ ਕੱਦ ਝੋਟੀ ਦਾ ਕੱਦ ਹਨਾ।
65 ਇੰਚ ਦਾ ਦੇਗਾ ਜੀ ਬਾਈ, ਫੀਤਾ ਲਾ ਲਵੇ ਘਰੇ ਆ ਕੇ ਕੋਈ।
ਬਿਲਕੁਲ ਬਾਈ, ਚੰਗੀ ਹੈ, ਮੋਰਨੀ ਗਰਦਨ ਆ, ਪੁੱਠਾ ਪੱਠਾ ਬਹੁਤ ਹੀ ਚੌੜਾ ਤੇ ਥਣਾਂ ਦੀ ਸਪੇਸਿੰਗ, ਜੇ ਨਾੜਾਂ ਦੀ ਗੱਲ ਕਰ ਲਈਏ ਤਾਂ ਪੂਰਾ ਚੰਗਾ ਜਿਹੜਾ ਲੇਵਾ ਬਿਲਕੁਲ ਤਿਆਰ ਕਰਿਆ ਝੋਟੀ ਨੇ। ਚੰਗਾ ਦੁੱਧ ਜਿਹੜਾ ਬਾਈ ਕਹਿੰਦਾ 23 ਲੀਟਰ ਆ, ਕੰਡਾ ਲਿਆ ਕੇ ਚਾਹੇ ਮਿਣ ਕੇ ਦੇਖ ਲਓ, ਕੋਈ ਵਹਿਮ ਨਹੀਂ।
ਕੋਈ ਵਹਿਮ ਨਹੀਂ, ਚਾਰ ਡੰਗ ਤਸੱਲੀ ਕਰੋ ਅਗਲਾ।
ਚਾਰ ਡੰਗ ਤਸੱਲੀ ਕਰਕੇ ਫਿਰ ਲਵੇ।
ਜੀ ਹਾਂ।
ਕਿਉਂ ਬਾਈ, ਅਗਲੇ ਨੇ ਪੈਸੇ ਬੜੇ
ਪੈਸੇ ਲਾਉਣੇ ਨੇ ਜੀ, ਆਪਣਾ ਚਾਰ ਡੰਗ ਘਰੇ ਆ ਜਾਏ, ਉੱਥੇ ਹੀ ਨਾ ਪੈਣ ਨੂੰ ਕਮਰਾ ਮਿਲੂ, ਰੋਟੀ ਪਾਣੀ ਸਭ ਕੁਝ ਓਕੇ ਮਿਲੂ।
ਸਾਰਾ ਕੁਝ, ਰਹਿਣ ਸਹਿਣ ਦਾ ਪ੍ਰਬੰਧ ਆ। ਵਪਾਰ ਦਾ ਕੰਮ ਆ ਬਾਈ?
ਹਾਂ ਜੀ, ਵਪਾਰ ਦਾ।
ਵਪਾਰ ਦਾ ਕੰਮ ਆ ਬਾਈ ਦਾ, ਰਹਿਣ ਸਹਿਣ ਦਾ ਪ੍ਰਬੰਧ ਆ। ਚਾਰ ਡੰਗ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਤੁਸੀਂ ਖਰੀਦ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਨਹੀਂ, ਕੰਡਾ ਆਪਣਾ ਨਾਲ ਲੈ ਕੇ ਆ ਜਾਓ। ਤੇ ਬਾਈ, ਮੁੱਕਦੀ ਗੱਲ ਰੇਟ ਦੀ ਆ ਜਾਂਦੀ ਆ।
ਹਾਂ ਜੀ।
ਰੇਟ ਕੀ ਕਰਤਾ?
ਮੁੱਲ ਤਾਂ ਬਾਈ 11 ਲੱਖ ਕਰਦੇ।
11 ਲੱਖ?
ਹਾਂ ਜੀ।
ਹਾਂ ਨਾ ਕਿੰਨੇ ਦੀ ਨਹੀਂ ਮੋੜ ਕੇ ਲੈ ਜਾਂਗੇ?
ਬਾਕੀ ਆਪਾਂ ਬਾਈ ਫੋਨ ਤੇ ਕਰਾਂਗੇ।
ਫੋਨ ਤੇ?
ਹਾਂ ਜੀ।
ਰੇਟ ਮੰਡੀ ਦੇ ਹਿਸਾਬ ਕਰਨਾ।
ਰੇਟ ਮੰਡੀ ਦੇ ਹਿਸਾਬ ਨਾਲ।
ਰੇਟ ਮੰਡੀ ਦੇ ਹਿਸਾਬ ਬਾਈ ਕਹਿੰਦਾ 11 ਲੱਖ ਕਰਨਾ ਪੈਂਦਾ। ਬਾਕੀ ਗੱਲ ਹੈ ਜਿਹੜੀ ਬਾਈ ਨਾਲ ਫੋਨ ਤੇ ਤੁਸੀਂ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦੇ।
97810 47321।
ਇਹ ਬਾਈ ਦਾ ਨੰਬਰ ਆ, ਪੂਰੀ ਜਾਣਕਾਰੀ ਲੈ ਸਕਦੇ ਹੋ। ਮਾਣ ਤਾਣ ਖੁੱਲਾ ਕਰਕੇ ਦਰੂ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਮਿੱਤਰੋ। ਦੁੱਧ ਤੁਸੀਂ ਮਿਣ ਕੇ ਦੇਖਣਾ, ਪੂਰੀ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਏ ਖਰੀਦ ਲਿਓ। ਤੇ ਹੋਰ ਵੀ ਆਪਣੇ ਕੋਲੇ ਗੱਲੀ ਆ?
ਆ ਨਹੀਂ ਜੀ।
ਤੋਰ ਬਾਈ, ਉਹਨੂੰ ਵੀ ਤੋਰ। ਤੋਰ ਦੇ, ਨਹੀਂ ਤੋਰ ਦੇ। ਇੱਕ ਆ ਬਾਈ ਕੋਲੇ ਬੂਰੀ ਹੈ ਨਾ?
ਹਾਂ ਜੀ।
ਬੂਰੀ, ਠੀਕ ਆ। ਬੂਰੀ ਝੋਟੀ ਆ, ਇਹ ਵੀ ਤਾਜੀ ਸੂਈ ਹੈ ਨਾ? ਇਹ ਵੀ ਜਿਹੜੀ ਤਾਜੀ ਸੂਈ ਹੋਈ ਆ, ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਇਹਦਾ ਵੀ ਥਣ ਲੇਵਾ ਬਿਲਕੁਲ ਸਾਫ਼ ਹੈ ਨਾ, ਚੰਗੇ ਭਾਂਡੇ ਵਾਲੀ ਝੋਟੀ ਹੈਗੀ। ਤੁਰਦੀ ਚੈੱਕ ਕਰ ਲਓ, ਸਾਫ਼ ਥਣ ਲੇਵਾ ਬਿਲਕੁਲ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਇਹਦੀ ਵੀ ਤੁਹਾਨੂੰ ਲੈ ਕੇ ਦੇਵਾਂਗੇ। ਚੰਗੀਆਂ ਝੋਟੀਆਂ ਬਾਈ ਲੈ ਕੇ ਆਉਂਦਾ, ਵਪਾਰ ਦਾ ਕੰਮ ਆ, ਬਿਲਕੁਲ ਸਾਫ਼ ਸੁਥਰਾ ਹਨਾ, ਤੇ ਕਿਸੇ ਵੀ ਤਰ੍ਹਾਂ ਦਾ ਕੋਈ ਓਹਲਾ ਨਹੀਂ ਹੈਗਾ। ਤੇ ਤਸੱਲੀ ਤੁਸੀਂ ਕਰਨੀ ਆ, ਚਾਰ ਟਾਈਮ ਕਰੋ, ਤਿੰਨ ਟਾਈਮ ਕਰੋ ਤੇ ਛੱਡ ਦੇ ਬਾਈ। ਤੇ ਬਾਕੀ ਬਾਈ ਇਹਦੀ ਗੱਲ ਆਂਦੀ, ਇਹ ਕਿੰਨਵੇਂ ਸੂਏ ਝੋਟੀ?
ਇਹ ਦੂਜਾ ਸੂਆ ਬਾਈ ਇਹਦਾ।
ਦੂਜਾ ਸੂਆ।
ਹਾਂ ਜੀ।
ਠੀਕ ਆ, ਕੈ ਦਿਨ ਹੋ ਗਏ ਅੱਜ?
ਇਹਨੂੰ ਅੱਜ ਛੇਵਾਂ ਦਿਨ ਪੂਰਾ ਸੂਈ ਨੂੰ ਹੈ ਜੀ।
ਛੇਵਾਂ ਦਿਨ?
ਹਾਂ ਬਾਈ।
6 ਦਿਨਾਂ ਦੀ ਸੂਈ ਆ ਤੇ ਦੂਜਾ ਸੂਆ। ਦੁੱਧ ਹੁਣ ਇਸ ਟਾਈਮ?
ਦੁੱਧ ਅਗਲਾ ਕੰਡੇ ਪਰ ਲਾਊਂਗਾ 15 ਕਿਲੋ ਹੁਣ ਇਸ ਟਾਈਮ।
15 ਕਿਲੋ?
15 ਕਿਲੋ।
ਕੰਡਾ ਲਿਆਵੇ।
ਕੰਡਾ ਆਪਦਾ ਹੀ ਲੈ ਕੇ ਆਵੇ ਅਗਲਾ।
ਆਪ ਹੀ ਲੈ ਕੇ ਆਵੇ, ਕਈ ਵਾਰ ਸ਼ੱਕ ਕਰ ਲੈਂਦਾ ਅਗਲਾ, ਕਹਿੰਦਾ ਵੀ ਹੇਰਾ ਫੇਰੀ ਕਰੀ ਹੁੰਦੀ ਹੈ ਨਾ।
ਆਪਦਾ ਹੀ ਲੈ ਕੇ ਆਵੇ। ਹਾਂ ਜੀ, ਹਾਂ।
ਆਪ ਦਾ ਕੰਡਾ ਲੈ ਕੇ ਆਇਓ, 15 ਕਿਲੋ ਕੰਡੇ ਤੇ ਤੋਲ ਲਿਓ। ਤੇ ਬਾਕੀ ਬਾਈ ਉਮੀਦ ਕਿੰਨੇ ਕੁ ਦੁੱਧ ਦੀ ਰਹੂਗੀ ਇਹ ਤੋਂ?
ਦੁੱਧ ਬਾਈ 18-19 ਕਿਲੋ ਦੁੱਧ ਪਾਊਗੀ।
ਜਾਊਗੀ।
ਹਾਂ ਜੀ।
18-19 ਕਿਲੋ ਤਾਂ ਬਾਈ ਕਹਿੰਦਾ ਝੋਟੀ ਇਹ ਦੁੱਧ ਤੇ ਜਾਊਗੀ। ਤੇ ਇਹਦਾ ਕੀ ਰੇਟ ਕਰਦਾ ਹੈ?
ਇਹਦਾ 2.20 ਜੀ।
2.20, ਮਾਣ ਤਾਣ ਹੋ ਜੂ, ਹੈ ਨਾ?
ਮਾਣ ਤਾਣ।
ਮਾਣ ਤਾਣ ਹੋ ਜੂਗਾ। ਇਹਦਾ 2,20,000 ਕਰਦੇ ਆ ਤੇ ਉਹਦਾ ਬਾਈ ਹੈਗਾ, ਇੱਕ ਵਾਰੀ ਹੋਰ ਮਾਰ ਦੇ ਬਾਈ ਉੱਤੇ ਕੈਮਰਾ, 11 ਲੱਖ ਰੁਪਈਆ। ਦੋਨਾਂ ਦੇ ਵਿੱਚੋਂ ਮਾਣ ਤਾਣ ਹੋ ਜੂਗਾ। ਕੰਡਾ ਆਵਰਾ ਲੈ ਕੇ ਤਸੱਲੀ ਤੁਸੀਂ ਕਰ ਲਿਓ, ਪੂਰੀ ਜਾਂਚ ਪਰਖ ਕੇ ਫੇਰ ਝੋਟੀ ਜਿਹੜੀ ਖਰੀਦ ਸਕਦੇ ਹੋ। ਲੈ ਮਿੱਤਰੋ ਨਾ ਇੱਕ ਝੋਟਾ ਦਿਖਾਉਣੇ ਆ ਤੇ ਬਾਕੀ ਬਾਈ ਕੋਲੇ ਆ ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਵਾਰੀ ਤੁਰਦਾ ਤੁਸੀਂ ਚੈੱਕ ਕਰ ਲਓ। ਬਾਕੀ M29 ਦੱਸਦਾ ਬਾਈ, ਇੱਧਰ ਨੂੰ ਲੈ ਚੱਲ। ਸ਼ੌਕੀਨ ਹਨਾ, ਸਿੰਗੀ ਸੁੰਗੀ ਤੇ ਸਾਫ ਟੈਸਟੀਕਲ ਜਮਾ। ਸ਼ੌਕੀਨ ਝੋਟਾ ਤੇ ਗੱਲਬਾਤ ਬਾਈ ਨਾਲ ਕਰਾਂਗੇ। ਬੰਨ੍ਹ ਦੇ ਬਾਈ, ਬੰਨ੍ਹ ਦੇ। ਬਾਕੀ ਕੱਦ ਕੁੱਦ ਝੋਟੇ ਦਾ ਬਹੁਤ ਹਨਾ, ਤੇ ਜਿਵੇਂ ਆਪਾਂ ਮੋਹਰਾ ਬਰੀਡ ਦਾ ਚੰਗਾ ਝੋਟਾ ਰੱਖਣਾ ਘਰੇ ਜਾਂ ਫਾਰਮ ਤੇ, ਤਾਂ ਇਹੋ ਜਿਹਾ ਝੋਟਾ ਮਿੱਤਰੋ ਖਰੀਦ ਸਕਦੇ ਤੁਸੀਂ। ਬਾਈ ਨਾਲ ਗੱਲਬਾਤ ਕਰਾਉਣਾ, ਇੱਥੇ ਖੜ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਆਪਣਾ।
ਮੇਰਾ ਨਾਮ ਜਸਪਾਲ ਆ ਜੀ।
ਜਸਪਾਲ। ਜਸਪਾਲ, ਪਿੰਡ ਬਾਈ ਕਿਹੜਾ ਹੈਗਾ?
ਪਿੰਡ ਜੀ ਮੇਰਾ ਦੋਦੜਾ ਜੀ।
ਡੋਗਰ?
ਦੋਦੜਾ, ਦੋਦੜਾ।
ਦੋਦੜਾ, ਜ਼ਿਲ੍ਹਾ ਮਾਨਸਾ?
ਹਾਂ ਜੀ, ਹਾਂ।
ਜ਼ਿਲ੍ਹਾ ਮਾਨਸਾ, ਭਾਦੜੇ ਕੋਲੇ ਆ?
ਹਾਂ ਜੀ, ਹਾਂ।
ਦੋਦੜਾ ਪਿੰਡ ਆ ਬਾਈ ਦਾ ਤੇ ਚੰਗਾ ਸ਼ੌਕੀਨ ਜਿਹੜਾ ਝੋਟਾ ਲੈ ਕੇ ਪਹੁੰਚਿਆ ਸੀਗਾ। ਤੇ ਕੀ ਨਾਮ ਸੀ ਬਾਈ?
ਜਸਪਾਲ ਬਾਈ।
ਜਸਪਾਲ ਬਾਈ, ਜੇ ਆਪਾਂ ਇਹਦੀ ਗੱਲ ਕਰ ਲਈਏ, ਝੋਟੇ ਦੀ ਕਿੰਨੀ ਉਮਰ ਹੋ ਗਈ?
ਇਹਦੀ ਉਮਰ ਹੋ ਗਈ ਹੋਣੀ ਬਾਈ 4 ਸਾਲ।
4 ਸਾਲ।
ਹਾਂ।
ਤੇ ਕਿਹੜੇ ਸੀਮਨ ਦਾ ਬਾਈ ਇਹ?
ਇਹ M29 ਦਾ ਜੀ।
M29 ਦਾ। ਇਹਦੀ ਮਾਂ ਹੈਗੀ ਆਪਣੇ ਕੋਲੇ?
ਹਾਂ, ਹੈਗੀ ਆ ਜੀ।
ਠੀਕ ਆ, ਕਿੰਨਾ ਕੁ ਦੁੱਧ ਆ?
ਉਹਦੇ ਥੱਲੇ ਜੀ 16-17 ਲੀਟਰ ਹੈਗਾ ਜੀ।
16-17 ਲੀਟਰ ਵਾਲੀ ਆ।
16 ਤੋਂ।
ਠੀਕ ਆ, ਤੇ ਕ੍ਰਾਸਿੰਗ ਸਟਾਰਟ ਆ?
ਹਾਂ ਜੀ।
ਠੀਕ ਆ, ਕ੍ਰਾਸਿੰਗ ਸਟਾਰਟ ਆ ਤੇ ਸੀਮਨ ਸੂਮਨ ਤਾਂ ਬਣਵਾਏ ਨਹੀਂ ਹੋਣੇ, ਹਨਾ?
ਨਾ, ਨਾ, ਨਾ ਜੀ।
ਸੀਮਨ ਨਹੀਂ ਬਣਵਾਏ, ਬਾਈ ਕਹਿੰਦਾ ਸਿੱਧਾ ਕੰਮ ਆ ਜੱਟੂ। ਤੇ ਬਾਕੀ ਸਰਵਿਸ ਸਟਾਰਟ ਆ ਗਈ। ਚੰਗਾ ਮੋਹਰਾ ਬਰੀਡ ਦਾ ਝੋਟਾ, M29 ਦਾ ਬੱਚਾ ਤੇ ਇਹਦੀ ਮਾਂ ਦਾ ਰਿਕਾਰਡ ਜਿਹੜਾ 16 ਕਿਲੋ ਹੈਗਾ। ਤੇ ਮਾਂ ਇਹਦੀ ਆਪਣੇ ਕੋਲੇ ਹਨਾ ਬਾਈ?
ਕੋਲੇ ਆ।
ਕਈ ਵਾਰ ਬੰਦਾ ਵਹਿਮ ਕਰ ਲੈਂਦਾ ਯਾਰ ਵੀ ਊਂ ਹੀ ਕਹਿ ਦਿੰਦਾ ਅਗਲਾ।
ਨਾ, ਨਾ, ਕੋਲੇ ਆ।
ਤਸੱਲੀ ਕਰਨੀ ਹੋਈ ਦੇਖ ਸਕਦਾ ਹਨਾ।
ਹਾਂ ਜੀ, ਆਪਾਂ ਸੇਲ ਵਾਸਤੇ ਹੀ ਉਹ ਕਰਾਂਗੇ ਜੀ।
ਠੀਕ ਹੈ, ਨਹੀਂ ਮਾਂ ਤਾਂ ਆਪਣੇ ਘਰੇ ਖੜੀ ਆ।
ਘਰੇ ਆ ਜੀ, ਘਰੇ।
ਕਈ ਵਾਰ ਅਗਲਾ ਕਹਿੰਦਾ ਯਾਰ ਊਂ ਹੀ ਕਹਿਤਾ।
ਨਾ, ਨਾ, ਊਂ ਹੀ ਨਹੀਂ, ਘਰੇ।
ਆਪਾਂ ਪ੍ਰੂਫ ਦਿਖਾ ਦਾਂਗੇ।
ਨਾ, ਨਾ, ਘਰੇ, ਹਾਂ ਜੀ।
ਠੀਕ ਆ, ਬਾਕੀ ਤੁਸੀਂ ਇਹਦੀ ਮਾਂ ਵੀ ਦੇਖ ਸਕਦੇ ਹੋ, ਪੂਰੀ ਜਾਂਚ ਪਰਖ ਕੇ ਖਰੀਦ ਸਕਦੇ ਹੋ। ਤੇ ਝੋਟਾ ਅੱਜ ਬਾਈ ਆਪਾਂ ਸੇਲ ਵਾਸਤੇ ਲੈ ਕੇ ਆ ਗਏ ਮੰਡੀ ਤੇ, ਹਨਾ?
ਹਾਂਜੀ।
ਤੇ ਕੀ ਰੇਟ ਕਰਤਾ ਬਾਈ?
ਤੇ 6 ਕਰਿਆ ਜੀ।
6 ਲੱਖ?
ਹਾਂ ਜੀ।
ਮਾਣ ਤਾਣ ਹੋ ਜੂ?
ਹਾਂ, ਵਧੀਆ ਕਰ ਦਾਂਗੇ ਜੀ।
ਮਾਣ ਤਾਣ ਬਾਈ ਕਹਿੰਦਾ ਵਧੀਆ ਕਰ ਦਿਆਂਗੇ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਮਿੱਤਰੋ। ਇਹੋ ਜਿਹੇ ਝੋਟੇ ਜਿਹੜੇ ਮੇਲਿਆਂ ਤੇ ਲਾਉਂਗੇ ਤਾਂ ਨੰਬਰ ਚੱਕ ਲੈਂਦੇ ਆ। ਮੇਲੇ ਤੇ ਤਾਂ ਨੀ ਲਗੇ ਬਾਈ ਕਦੇ?
ਨਾ ਬਾਈ, ਲੈ ਕੇ ਨਹੀਂ ਗਏ।
ਤੁਸੀਂ ਤਾਂ ਮੰਨ ਲਾ ਸ਼ੌਂਕ ਘੱਟ ਹੋਵੇ ਨਾ।
ਕਾਹਨੂੰ, ਅਸੀਂ ਖੇਤਾਂ 'ਚ ਰਹਿਣਾ, ਮੈਂ ਸਾਨੂੰ ਹੱਥ ਪੈ ਜਾਂਦੇ ਨੇ ਵੱਡੇ ਭਾਈ ਯਾਰ।
ਠੀਕ ਹੈ, ਠੀਕ ਹੈ।
ਰਹਿਣ ਦਾ ਔਖਾ ਹੋ ਜਾਂਦਾ।
ਹਾਂ, ਮੇਲਿਆਂ ਦਾ ਕੰਮ ਵੱਡਾ ਹੁੰਦਾ ਥੋੜਾ ਜਿਹਾ। ਤੇ ਬਰੀਡ ਵਾਲਾ ਝੋਟਾ ਮਿੱਤਰੋ, ਜੇ ਹਨਾ ਕਈ ਵਾਰ ਬੰਦੇ ਨੇ ਮੇਲੇ ਤੇ ਲਿਜਾਣਾ ਹੋਇਆ ਤਾਂ ਉਹ ਵੀ ਨੰਬਰ ਚੱਕ ਸਕਦਾ। ਚੰਗਾ ਝੋਟਾ, ਸ਼ੌਕੀਨ ਮੋਹਰਾ ਨਸਲ ਦਾ, M29 ਦਾ ਬੱਚਾ ਗਾ। ਤੇ ਬਾਕੀ ਬਾਈ ਨੇ ਘਰੇ ਜਿਹੜੀ ਬਰੀਡ ਪੈਦਾ ਕਰੀ ਹੋਈ ਸੀ ਤੇ ਇਹਦੀ ਮਾਂ ਵੀ ਬਾਈ ਚੰਗੀ ਵਧੀਆ ਹੋਊ, ਹਨਾ?
ਹਾਂਜੀ, ਪੂਰੀ ਸਿਰੇ ਦੀ।
ਤੇ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਸਕਦੇ ਹੋ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
94631 ਜੀ 40627।
ਪਿੰਡ ਦੋਦੜਾ।
ਪਿੰਡ ਦੋਦੜਾ ਜੀ।
ਜ਼ਿਲ੍ਹਾ ਮਾਨਸਾ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਜ਼ਿਲ੍ਹਾ ਮਾਨਸਾ ਨਾ। ਤੇ ਬਾਕੀ ਤੁਸੀਂ ਸੰਪਰਕ ਕਰਕੇ ਤਸੱਲੀ ਪੂਰੀ ਕਰਕੇ ਮਿੱਤਰੋ ਫੇਰ ਜਿਹੜੇ ਝੋਟਾ ਖਰੀਦ ਸਕਦੇ ਹੋ। ਮਾਣ ਤਾਣ ਬਾਈ ਕਹਿੰਦਾ ਜ਼ਰੂਰ ਹੋ ਜਾਊਗਾ, ਰੇਟ ਆ ਜਿਹੜਾ ਮੰਡੀ ਹਿਸਾਬ ਮਿੱਤਰੋ ਕਰਨਾ ਪੈਂਦਾ। ਝੋਟਾ ਵੀ ਚੰਗਾ ਹਨਾ, ਤੇ ਸਰਵਿਸ ਸਟਾਰਟ ਆ ਕਿ ਜੇ ਕਿਸੇ ਭਰਾ ਨੇ ਕਈ ਵਾਰ ਟੀਕੇ ਬਣਵਾਉਣੇ ਹੁੰਦੇ ਆ ਤਾਂ ਚੰਗਾ ਸਾਹਣ ਆ, ਮੰਨ ਲਓ ਤਾਂ ਬਿਜ਼ਨਸ ਵਾਸਤੇ ਜਾਂ ਬਰੀਡ ਵਾਸਤੇ, ਕਈ ਵਾਰ ਫਾਰਮ ਵਾਸਤੇ ਰੱਖਣਾ ਹੁੰਦਾ ਤਾਂ ਫਾਰਮ ਦੇ ਵਿੱਚ ਵੀ ਜਿਹੜਾ ਵਧੀਆ ਚੰਗਾ ਕੰਮ ਕਰੂਗਾ।
9.5 ਫੁੱਟ ਹੋ ਰਹੀ ਹੈ ਹੁਣ ਮੰਨ ਲਓ।
ਠੀਕ ਆ, ਹਾਂ, ਲੰਬਾਈ ਲੰਬੂਈ ਤਾਂ ਬਹੁਤ ਆ ਬਾਈ, 9.5 ਫੁੱਟ ਬਾਈ ਕਹਿੰਦਾ ਲੰਬਾਈ ਇਹਦੀ ਜਿਹੜੀ ਹੈਗੀ ਹੈ। ਤੇ ਬਾਕੀ ਤੁਸੀਂ ਦੇਖ ਵੀ ਲਓ ਹਨਾ, ਤੇ ਬਹੁਤ ਹੀ ਵਧੀਆ। ਬਾਕੀ ਬਾਈ ਨਾਲ ਸੰਪਰਕ ਕਰ ਲਿਓ ਜਰੂਰ ਤੇ ਪੂਰੀ ਜਾਣਕਾਰੀ ਨੰਬਰ ਤੇ ਟੈਲੀਫੋਨ ਕਰਕੇ ਲੈ ਸਕਦੇ ਹੋ। ਹੁਣ ਆਪਾਂ ਬਾਈ ਕੁਲਵਿੰਦਰ ਕੋਲੇ ਪਹੁੰਚੇ ਆਂ, ਝੋਟੀ ਤੋਰ ਕੇ ਦਿਖਾਉਣੇ ਆ। ਝੋਟੀ ਕੀ ਹੈ, ਸਿਰਾ ਗੱਲਬਾਤ ਹਨਾ, ਚੌੜੇ ਪੁੱਠੇ ਦੀ ਆ, ਚੰਗਾ ਥਣ ਲੇਵਾ, ਗਿੱਠ ਗਿੱਠ ਤੇ ਥਣ ਲੱਗਿਆ ਤੇ ਪੂਰੀ ਸਪੇਸ ਤੇ, ਤੇ ਲੇਵਾ ਇੰਨਾ ਟਾਈਟ ਆ ਝੋਟੀ ਤੋਂ ਲੈ ਕੇ ਜਿਹੜਾ ਤੁਰਿਆ ਨਹੀਂ ਜਾਂਦਾ ਜੇ ਆਪਾਂ ਗੱਲ ਕਰ ਲਈਏ ਹਨਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਪੂਰੀ ਡਿਟੇਲ ਲੈ ਕੇ ਦੇਵਾਂਗੇ, ਕਿੰਨਵੇਂ ਸੂਏ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈ ਕੇ ਦੇਣਾ। ਤਾਜ਼ੀ ਸੂਈ ਹੋਈ ਆ। ਬਾਕੀ ਕੁਲਵਿੰਦਰ ਕੋਲੇ ਚੰਗੇ ਨਗ ਹੁੰਦੇ ਆ ਬਾਈ ਹਨਾ, ਜੇ ਆਪਾਂ ਗੱਲ ਕਰ ਲਈਏ। ਬੰਨ੍ਹ ਦੇ ਬਾਈ, ਬੰਨ੍ਹ ਦੇ। ਤੇ ਪੂਰੇ ਟੌਪ ਕੁਆਲਿਟੀ ਵਾਲੇ ਜਿਹੜਾ ਨਗ ਲੈ ਕੇ ਪਹੁੰਚਦਾ ਕੁਲਵਿੰਦਰ। ਸਪੇਸ ਸਪੂਸ ਥਣਾਂ ਦਾ ਕੀ ਆ ਨਾ ਬਾਈ, ਗਿੱਠ ਪੈਂਦੀ ਹੈ ਜਮਾ, ਤੇ ਗਾੜੀ ਬਹੁਤ ਚੰਗੀ ਆ ਤੇ ਪੂਰੀ ਚੰਗੀ ਝੋਟੀ ਆ। ਤੇ ਬਾਕੀ ਕੁਲਵਿੰਦਰ ਨਾਲ ਕਰਦੇ ਆ, ਇੱਥੇ ਆ ਬਾਈ ਉਰੇ, ਕੱਲੀ ਕੱਲੀ ਤੋਰ ਕੇ ਦਿਖਾਈ ਜਾਵਾਂ, ਡਿਟੇਲ ਲਈ ਜਾਵਾਂ। ਬਾਈ ਕੁਲਵਿੰਦਰ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰੀ ਨਾਮ ਦੱਸੋ ਦਰਸ਼ਕਾਂ ਨੂੰ।
ਨਾਮ ਕੁਲਵਿੰਦਰ ਸਿੰਘ, ਪਿੰਡ ਖੀਵਾ ਕਲਾਂ ਜੀ।
ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਨਾ। ਇੱਕ ਵਾਰੀ ਨੰਬਰ ਬੋਲ ਬਾਈ।
ਮੋਬਾਈਲ ਨੰਬਰ 99158 ਜੀ, 99161 ਜੀ।
ਠੀਕ ਆ। ਜੇ ਕੁਲਵਿੰਦਰ ਬਾਈ ਆਪਾਂ ਇਸ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਹਾਂਜੀ। ਕੈ ਦਿਨ ਹੋ ਗਏ ਅੱਜ?
ਇਹਨੂੰ ਹੋ ਗਿਆ ਹਫਤਾ ਸੂਈ ਨੂੰ ਜੀ।
ਇੱਕ ਹਫਤਾ?
ਇੱਕ ਹਫਤਾ ਜੀ।
ਠੀਕ ਆ। ਝੋਟੀ ਚੰਗੀ ਹੈ ਨਾ?
ਹਾਂਜੀ, ਹਾਂਜੀ।
ਦੁੱਧ ਕਿੰਨਾ ਕੁ ਹੋਣਾ ਇਸ ਟਾਈਮ?
ਦੁੱਧ ਇਸ ਟਾਈਮ ਹੋਊ 16-15, ਕਹਿ ਕੇ ਦੇਵਾਂਗੇ ਜੀ।
16 ਕਿਲੋ ਪੂਰਾ ਤਿਆਰ ਆ?
ਤਿਆਰ ਹੈ ਜੀ।
ਦੱਸਦੀ ਆ ਮਿੱਤਰੋ ਝੋਟੀ 16 ਕਿਲੋ ਜਿਹੜਾ ਥਣ ਲੇਵਾ ਲੈ ਕੇ ਝੋਟੀ ਤੁਰਿਆ ਨਹੀਂ ਜਾਂਦਾ, ਟਾਈਟ ਆ ਪੂਰਾ ਜਮਾ ਫਸਮਾ ਲੇਵਾ। ਤੇ ਚੰਗੇ ਪੁੱਠੇ ਪੱਠੇ ਦੀ ਆ ਪੂਰੀ, ਥਣਾਂ ਦੀ ਕੁਆਲਿਟੀ ਜਿਹੜੀ ਪੂਰੀ ਜਮਾ ਸਪੇਸ ਤੇ ਆ, ਗਿੱਠ ਜਮਾ ਜਿਵੇਂ ਆਪਾਂ ਕਹਿ ਦਈਏ ਪੈਂਦੀ ਆ। ਤੇ ਕੁਲਵਿੰਦਰ ਬਾਈ, ਕਿੰਨਾ ਕੁ ਦੁੱਧ ਕੱਢੂਗੀ ਹੋਰ?
ਦੁੱਧ ਦੇ ਦੂ ਜੀ 19 ਕਿਲੋ ਦੁੱਧ।
19 ਕਿਲੋ?
ਹਾਂਜੀ।
ਲੈ ਮਿੱਤਰੋ, 19 ਕਿਲੋ, 18-19 ਕਿਲੋ ਦੁੱਧ ਕਹਿੰਦਾ ਬਾਈ, ਕਹਿੰਦਾ ਆਰਾਮ ਨਾਲ ਦੇਊ, 18 ਦੀ ਗਾਰੰਟੀ ਦੇ ਕੇ ਤੋਰਦਾ ਹਨਾ।
ਹਾਂਜੀ।
ਤੇ ਜੇਕਰ ਕਈ ਵਾਰ ਮੰਨ ਲਾ ਮਨ ਨਹੀਂ ਖੜਦਾ ਹੁੰਦਾ ਤਾਂ ਤਸੱਲੀ ਕਰਨੀ ਆ, ਕੰਡਾ ਨਾਲ ਲੈ ਕੇ ਠੀਕ ਆ, ਪਿੰਡੋਂ ਵੀ ਚੋ ਕੇ ਲੈ ਜੇ।
ਨਾਲ ਲੈ ਕੇ ਹਾਂਜੀ, ਹਾਂਜੀ।
ਠੀਕ ਆ, ਤਸੱਲੀ ਕਰ ਲੈ, ਚਾਰ ਡੰਗ, ਕੋਈ ਚੱਕਰ ਨਹੀਂ, ਹਨਾ?
ਕੋਈ ਚੱਕਰ ਨਹੀਂ ਜੀ।
ਤੇ ਰੇਟ ਦੀ ਗੱਲ ਲੈਂਦੀ ਬਾਈ ਕੁਲਵਿੰਦਰ?
ਰੇਟ 2.20 ਹੈ ਜੀ, 2 ਦੀ ਝੋਟੀ ਦੇਣੀ ਹੈ।
2,20,000 ਰੇਟ ਆ, 2 ਲੱਖ ਪੂਰੇ ਝੋਟੀ ਬਾਈ ਕਹਿੰਦਾ ਦੇਣੀ ਆ। ਮੌਕੇ ਤੇ ਚੱਲ ਮਾੜਾ ਮੋਟਾ ਮਾਣ ਤਾਣ ਇੱਧਰ ਉੱਧਰ ਹੋ ਜਾਂਦਾ ਹੁੰਦਾ ਹਨਾ। ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਦੂਜੇ ਨੰਬਰ ਵਾਲੀ ਝੋਟੀ ਤੋਰ ਬਾਈ। 2 ਨੰਬਰ ਤੇ ਝੋਟੀ ਤੁਹਾਨੂੰ ਇੱਕ ਹੋਰ ਤੋਰ ਕੇ ਦਿਖਾਉਣਾ ਬਾਈ ਕੋਲੇ। ਤੇ ਇਹ ਥੋੜੀ ਹਲਕੀ ਲੱਗਦੀ ਬਾਈ, ਹਨਾ?
ਹਾਂਜੀ, ਪਹਿਲਣ ਆ ਜੀ।
ਠੀਕ ਆ, ਇਹ ਪਹਿਲਣ ਆ, ਹਲਕੀ ਹੈ ਥੋੜੀ ਜੀ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਇਧਰ ਨੂੰ ਲੈ ਚੱਲ ਬਾਈ। ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਟਾਈਟ ਲੇਵੇ ਦੀ ਆ, ਇਹ ਵੀ ਟਾਈਟ ਲੇਵੇ ਦੀ ਆ। ਜੇ ਆਪਾਂ ਗੱਲ ਕਰੀਏ, ਥਣ ਥੁਣ ਪੂਰੇ ਓਕੇ ਜਮਾ, ਚੰਗੇ ਸਪੇਸ ਤੇ ਨੇ ਹਨਾ। ਤੇ ਲੇਵਾ ਟਾਈਟ ਆ, ਪਹਿਲੇ ਸੂਏ ਝੋਟੀ ਆ। ਤੇ ਇਹਦੀ ਵੀ ਆਪਾਂ ਜਾਣਕਾਰੀ ਲੈ ਕੇ ਦਿੰਦੇ, ਥੋੜਾ ਜਿਵੇਂ ਆਪਾਂ ਕਹੀਏ ਥੋੜੀ ਜਿਹੀ ਫਿੱਕੀ ਆ। ਤੇ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ, ਕੁਲਵਿੰਦਰ ਨਾਲ। ਤੇ ਕੁਲਵਿੰਦਰ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ 12-13 ਦਿਨ।
12 ਦਿਨ?
ਹਾਂਜੀ।
ਠੀਕ ਹੈ, ਉਰੇ ਲੰਘਿਆ। 12 ਦਿਨ ਸੂਈ ਨੂੰ ਹੋ ਗਏ ਮਿੱਤਰੋ। ਆ ਸਾਹਮਣੇ ਬੱਚਾ ਕੱਟਾ ਹਨਾ ਮਗਰ?
ਹਾਂਜੀ, ਹਾਂਜੀ।
ਦੁੱਧ ਬਾਈ ਹੁਣ ਇਸ ਟਾਈਮ?
ਦੁੱਧ 12-11 ਕਹਿ ਕੇ ਦੇਵਾਂਗੇ ਜੀ।
12 ਕਿਲੋ ਪੂਰਾ?
ਤਿਆਰ ਹੈ ਜੀ।
ਪਹਿਲੇ ਸੂਏ?
ਪਹਿਲੇ ਸੂਏ।
ਬਾਹਲਾ ਹੋ ਜਾਂਦਾ?
ਨਹੀਂ ਜੀ, ਹੈਗਾ ਜੀ।
ਠੀਕ ਆ। ਲੈ 12 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਪਹਿਲੇ ਸੂਏ ਦਾ।
11 ਕਹਿ ਕੇ ਦੇਵਾਂਗੇ ਆਪਾਂ। ਹਾਂਜੀ।
ਤੇ 11 ਲੀਟਰ ਮਿਣ ਕੇ ਲੈ ਜਾਓ, ਕੋਈ ਚੱਕਰ ਨਹੀਂ, ਜੈਡ ਬਲੈਕ ਹਨਾ?
ਜੈਡ ਬਲੈਕ ਜੀ।
ਥੋੜਾ ਜਿਹਾ ਬਾਈ ਲਿੱਸੇ ਪਣ ਤੇ।
ਹਾਂ, ਲਿੱਸੇ ਪਣ ਤੇ ਜੀ।
ਤੇ ਕੀ ਰੇਟ ਕਰਤਾ ਇਹਦਾ?
ਇਹਦਾ 1.30 ਹੈ ਜੀ।
ਜਾਇਜ਼ ਆ?
ਜਾਇਜ਼ ਜੀ।
ਦੇਣੀ ਕਿੰਨੇ ਦੀ ਆ?
1.20 ਦੀ ਝੋਟੀ ਦੇ ਦਾਂਗੇ ਜੀ।
ਲੈ 1,30,000 ਰੇਟ ਆ ਮਿੱਤਰੋ, 1.20 ਬਾਈ ਕਹਿੰਦਾ ਝੋਟੀ ਖਿਲਾ ਦੇ 1,20,000 ਦੀ। ਜਾਇਜ਼ ਰੇਟ ਆ। ਪਹਿਲੇ ਸੂਏ ਝੋਟੀ ਦਾ ਦੁੱਧ ਬਹੁਤ ਹੋ ਜਾਂਦਾ 12 ਕਿਲੋ, 11 ਕਿਲੋ ਤੁਸੀਂ ਮਿਣ ਕੇ ਲਿਜਾ ਸਕਦੇ ਹੋ।
ਹਾਂਜੀ, ਹਾਂਜੀ।
ਠੀਕ ਆ, ਤੀਜੇ ਨੰਬਰ ਤੇ ਤੋਰ ਬਾਈ। ਤੀਜੇ ਨੰਬਰ ਤੇ ਆਪਾਂ ਗੱਭਣ ਆ ਗਈ?
ਝੋਟੀ। ਗੱਭਣ ਆ ਜੀ।
ਕਿੰਨਾ ਕੁ ਟਾਈਮ ਲੈਂਦੀ ਆ?
ਇਹਦਾ ਇੱਕ ਹਫ਼ਤਾ ਪਿਆ ਜੀ।
ਲੈ ਇੱਕ ਹਫ਼ਤੇ ਕੱਚੀ ਆ ਮਿੱਤਰੋ, ਇਹ ਵੀ ਜੈਡ ਬਲੈਕ ਹੀ ਆ, ਪੰਜ ਚਾਰ ਵਾਲ ਜਿਹੜੇ ਵਾਈਟ ਨੇ। ਬਾਕੀ ਬਾਈ ਝਾਂਜਰਾਂ ਝੁੰਜਰਾਂ ਪਾਈ ਬੈਠਾ, ਇਧਰ ਨੂੰ ਲੈ ਚੱਲ। ਤੇ ਹਫ਼ਤੇ ਦੀ ਕੱਚੀ ਆ, ਲੇਵਾ ਹਜੇ ਜਿਹੜਾ ਤਿਆਰ ਕਰਦੀ ਆਉਂਦੀ ਆ। ਤੇ ਕਿੰਨਵੇਂ ਸੂਏ ਸੂ ਬਾਈ ਇਹ?
ਭਲੂਣ ਜੀ।
ਭਲੂਣ।
ਹਾਂਜੀ।
ਦੇਖਣ ਨੂੰ ਮਾੜਾ ਵੱਡੀ ਨੀ ਲੱਗਦੀ?
ਨਹੀਂ, ਉਹੀ ਕੱਦ ਦੀ ਹੈਵੀ ਹੈ ਜੀ।
ਮੂਹਰੇ ਭਲੂਣ ਜੀ ਆ ਰਹੀ ਥੋੜੀ ਜਿਹੀ, ਹਨਾ?
ਹਾਂਜੀ, ਹਾਂਜੀ।
ਲੈ ਮਿੱਤਰੋ, ਪਹਿਲੇ ਸੂਏ ਜਿਹੜਾ ਝੋਟੀ ਤਿਆਰ ਹੁੰਦੀ ਆਉਂਦੀ ਆ, ਇੱਕ ਹਫ਼ਤੇ ਦੀ ਕੱਚੀ ਆ। ਤੇ ਜਿਵੇਂ ਕਹਦੀਏ ਦੰਦਾਂ ਦਾ ਪਤਾ ਬਾਈ ਕਿਵੇਂ ਆ?
ਦੰਦ ਮਤਲਬ ਚੌਕ ਦੇ ਦੋ ਦੰਦ ਹੀ ਹੈ ਜੀ, ਚੌਕ ਦੇ ਚੱਕਦੀ ਹੈ ਜੀ।
ਤੇ ਦੇਖਣ ਨੂੰ ਛੋਟੀ ਲੱਗਦੀ ਆ।
ਹਾਂਜੀ, ਹਾਂਜੀ।
ਤੇ ਤਿਆਰ ਹੁੰਦੀ ਆਉਂਦੀ ਆ, ਬਾਕੀ ਇੱਕ ਹਫ਼ਤੇ ਦੀ ਕੱਚੀ ਆ, ਥਣ ਥੁਣ ਚੰਗੇ ਖੋਲਦੀ ਆਉਂਦੀ ਆ।
ਜੀ।
ਤੇ ਕੁਲਵਿੰਦਰ ਬਾਈ, ਇਹਦਾ ਦੁੱਧ ਦੀ ਉਮੀਦ ਕਿੰਨੀ ਕੁ ਰਹੂਗੀ?
ਦੁੱਧ ਦੇ ਦੂ 13-14 ਕਿਲੋ ਝੋਟੀ।
ਬਾਹਲਾ ਹੋ ਜਾਂਦਾ।
ਨਹੀਂ ਦੇ ਦੂ ਜੀ।
ਪਹਿਲੇ ਸੂਏ ਕਈ ਵਾਰ। ਅੱਛਾ।
ਹਾਂਜੀ।
ਫੇਰ ਤਾਂ ਮੰਨ ਲਾ ਕੱਢ ਸਕਦੇ ਜਿਵੇਂ ਬਰੀਡ ਦੀ, ਹਨਾ?
ਹਾਂਜੀ, ਹਾਂਜੀ।
ਤੇ ਬਾਕੀ ਜੈਡ ਬਲੈਕ ਆ ਮਿੱਤਰੋ, ਥੋੜਾ ਜਿਹਾ 2-4 ਇੰਚ ਮੰਨ ਲਓ ਤੇ 12 ਕਿਲੋ ਬਾਈ ਕਹਿੰਦਾ ਗਾਰੰਟੀ ਦੇ ਕੇ ਤੋਰ ਦਿਆਂਗੇ।
12 ਦਾ ਗਾਰੰਟੀ ਲੈ ਲਈ।
ਜੇ ਕਈ ਵਾਰ ਬਾਈ ਆਪਾਂ ਮੰਨ ਲਾ ਵੇਚਤੀ, ਆਪਾਂ ਕਹਿੰਦਾ 12 ਕਿਲੋ ਦੇਊਗਾ, ਅਗਲੇ ਦੇ ਘਰੇ ਮੰਨ ਲਾ 8 ਹੀ ਦੇਵੇ, ਫੇਰ ਵਾਪਸ ਹੋ ਠੀਕ ਹੈ, ਗਾਰੰਟੀ ਹੈ ਪੂਰੀ ਫੁੱਲ।
ਹਾਂਜੀ। ਆਪਣੇ ਕੋਲ ਆਉਣ ਦੀ ਵਾਪਸ।
ਲੈ ਮਿੱਤਰੋ, ਪੂਰੀ ਫੁੱਲ ਗਾਰੰਟੀ ਆ। ਕਈ ਵਾਰ ਗੱਭਣ ਝੋਟੀ ਲੈ ਲੈਂਦਾ ਅਗਲਾ, ਠੀਕ ਆ, 12 ਕਿਲੋ ਦੀ ਬਾਈ ਗਾਰੰਟੀ ਦੇ ਕੇ ਤੋਰਦਾ। ਤਾਂ ਕਈ ਵਾਰ ਮੰਨ ਲਾ ਜੇ ਅਗਲੇ ਦੇ ਘਰੇ 8 ਕਿਲੋ ਦੇਵੇ, 9 ਕਿਲੋ ਦੇਵੇ, 12 ਨਾ ਹੋਇਆ ਤਾਂ ਬਾਈ ਕਹਿੰਦਾ ਵਾਪਸ ਕਰਵਾ ਲਾਂਗੇ, ਕੋਈ ਚੱਕਰ ਨਹੀਂ।
ਵਾਪਸ ਆ ਜੀ।
ਸੰਪਰਕ ਕਰ ਲਿਓ। ਪਿੰਡ ਬਾਈ ਦਾ ਖੀਵਾ, ਜ਼ਿਲ੍ਹਾ ਮਾਨਸਾ। ਤੇ 4 ਨੰਬਰ ਤੇ।
ਇਹਦਾ ਰੇਟ ਕੀ ਕਰਤਾ?
ਇਹਦਾ 2.20 ਹੈ ਜੀ, 2 ਦੀ ਝੋਟੀ ਦੇਣੀ।
2 ਲੱਖ ਰੁਪਈਆ। 2.20 ਰੇਟ ਆ, 2 ਲੱਖ ਦੀ ਦੇਵਾਂਗੇ।
ਦੇਵਾਂਗੇ।
2 ਲੱਖ ਰੁਪਈਆ ਰੇਟ ਆ ਬਾਈ ਕਹਿੰਦਾ, 2 ਲੱਖ ਦੀ ਪੂਰੀ ਝੋਟੀ ਖਿਲਾ ਦਿਆਂਗੇ। ਪਹਿਲੇ ਸੂਏ ਸੂਗੀ, ਦੁੱਧ ਬਾਈ 12 ਦੀ ਗਾਰੰਟੀ ਦੇ ਕੇ ਤੋਰੂਗਾ। ਠੀਕ ਆ, ਜੇ ਘੱਟ ਹੋਇਆ ਤਾਂ ਤੁਸੀਂ ਮੋੜ ਵੀ ਸਕਦੇ ਹੋ, ਕੋਈ ਚੱਕਰ ਨਹੀਂ। ਬਾਈ ਦਾ ਕੰਮ ਸਾਫ ਸੁਥਰਾ ਵਪਾਰ ਦਾ, ਤੇ ਆਪਾਂ ਹਰੇਕ ਮੰਡੀ ਤੇ ਦੇਖਦੇ ਨੇ, ਚੰਗੇ ਪਸ਼ੂ ਹੁੰਦੇ ਨੇ। ਵੀਰੇ ਆਪਾਂ 4 ਨੰਬਰ ਤੇ ਝੋਟੀ ਇੱਕ ਤੋਰ ਕੇ ਦਿਖਾਉਣੇ ਆ, ਤੇ ਇਹ ਵੀ ਤਾਜ਼ੀ ਸੂਈ ਹੋਈ ਹੈ ਹਨਾ? ਥਣ ਲੇਵਾ ਬਿਲਕੁਲ ਸਾਫ ਆ, ਟਾਈਟ ਲੇਵੇ ਦਾ ਪੂਰਾ ਗੁੰਦਮਾ ਜਮਾ, ਤੇ ਥਣਾਂ ਸਪੇਸ ਸਪੂਸ ਵੀ ਚੰਗਾ। ਝੋਟੀ ਚੰਗੀ ਆ, ਤਾਜ਼ੀ ਸੂਈ ਆ, ਤੇ ਬਾਕੀ ਉੱਤੋਂ ਵੀ ਪੂਰੀ ਹੈਵੀ ਝੋਟੀ ਆ, ਤਿਆਰ ਆ। ਤੇ ਇਹਦੀ ਵੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ, ਕਿਵੇਂ ਸੂਈ ਆ, ਕੀ ਗੱਲਬਾਤ ਆ। ਟਾਈਟ ਲੇਵੇ ਦੀ ਆ ਪੂਰੇ, ਮੂਹਰੇ ਗਾੜੀ ਗੂੜੀ ਚੰਗੀ, ਤੁਰਦੀ ਝੋਟੀ ਦੀ ਨਜ਼ਰ ਆਉਂਦੀ ਆ।
2.25 ਕਿਲੋ ਜੀ।
ਤੇ ਇਹਨੂੰ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਇੱਕ ਹਫ਼ਤਾ। ਦੁੱਧ?
ਦੁੱਧ 14-13 ਕਹਿ ਕੇ ਦੇਵਾਂਗੇ ਜੀ।
14 ਕਿਲੋ ਪੂਰਾ?
ਜਮਾ ਤਿਆਰ ਹੈ ਜੀ।
13 ਕਿਲੋ ਬਾਈ ਕਹਿੰਦਾ ਮਿਣ ਕੇ ਲੈ ਜਾਓ, ਕੰਡੇ ਵਾਲਾ, ਕੋਈ ਚੱਕਰ ਨਹੀਂ। ਠੀਕ ਆ। ਤੇ ਇੱਕ ਹਫ਼ਤੇ ਸੂਈ ਆ, ਕਿੰਨਵੇਂ ਸੂਏ ਬਾਈ?
ਦੂਜਾ ਸੂਆ ਜੀ।
ਦੂਜਾ ਸੂਆ। ਦੁੱਧ ਕਿੰਨਾ ਕੁ ਉਮੀਦ ਰਹੂਗੀ ਆਪਾਂ ਨੂੰ?
ਦੁੱਧ ਦੇ ਦੂ 15 ਪਲੱਸ ਜੀ।
15 ਪਲੱਸ, 15 ਪਲੱਸ ਬਾਈ ਕਹਿੰਦਾ ਦੁੱਧ ਆ।
ਹਾਂਜੀ।
ਦੇ ਦੂਗੀ। ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ। ਤੇ ਕੀ ਰੇਟ ਕਰਤਾ ਇਹਦਾ ਬਾਈ?
ਇਹਦਾ 2 ਮੰਗਦੇ ਜੀ, 1.80 ਝੋਟੀ ਦੇਣੀ।
2 ਲੱਖ ਰੁਪਏ ਰੇਟ ਆ, 1,80,000 ਦੀ ਬਾਈ ਕਹਿੰਦਾ ਝੋਟੀ ਖਿਲਾ ਦਿਆਂਗੇ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਬਸ ਬਾਈ, ਕਿ ਹੋਰ ਰਹਿੰਦੇ ਕੋਈ?
ਰਹਿੰਦੇ ਜੀ।
ਠੀਕ ਆ, ਉਹ ਵੀ ਤੋਰ ਦੇ।
ਹਾਂਜੀ। ਆ ਤੋਰ ਦੇ ਝੋਟੀ।
ਤੇ 1,80,000 ਦੀ ਇਹ ਝੋਟੀ ਬਾਈ ਕਹਿੰਦਾ ਦੇ ਦਿਆਂਗੇ।
ਤੋਰ ਦੇ ਗੁਰਵਿੰਦਰ। ਤੋਰ ਦੇ।
ਇੱਕ ਝੋਟੀ ਹੋਰ ਰਹਿ ਗਈ ਤੇ ਆਪਾਂ ਤੁਰ ਕੇ ਇੱਕ ਵਾਰੀ ਆਹ ਤੋਰ ਦੇ, ਕੋਈ ਨਹੀਂ, ਆਹ ਤੋਰ ਦੇ। ਤੇ ਤੁਰਦੀ ਤੁਸੀਂ ਇਹ ਵੀ ਚੈੱਕ ਕਰ ਲਓ, ਤਾਜ਼ੀ ਸੂਈ ਹੋਈ ਆ ਤੇ ਥਣਾਂ ਦੇ ਉੱਪਰ ਸਪੇਸਿੰਗ ਵਧੀਆ, ਨਾੜਾਂ ਨੂੜਾਂ ਹਨਾ, ਤੇ ਚੰਗੇ ਹਵਾਨੇ ਹੂਨੇ ਦੀ ਇਹ ਵੀ ਝੋਟੀ। ਤੇ ਥੋੜਾ ਟੁੱਟਵਾਂ ਲੇਵੇ ਦੀ ਆ ਗਈ, ਜਿਵੇਂ ਆਪਾਂ ਕਹਿ ਦਈਏ ਹਨਾ ਬਾਈ ਕੁਲਵਿੰਦਰ, ਟੁੱਟਵੇਂ ਲੇਵੇ ਦੀ ਹਨਾ?
ਹਾਂ ਜੀ, ਹਾਂ।
ਤੇ ਹੈ ਜ਼ੈਡ ਬਲੈਕ ਹੈ।
ਥੋੜਾ ਜਾਲੀ ਹਾਂਜੀ, ਜਾਲੀ ਹੈ ਜੀ ਥੋੜੀ।
ਠੀਕ ਆ। ਤੇ ਕਿੰਨਵੇਂ ਸੂਏ ਬਾਈ ਉਹ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕੈ ਕੁ ਦਿਨ ਹੋ ਗਏ ਅੱਜ?
ਇਹਨੂੰ ਸੂਈ ਨੂੰ ਹੋ ਗਏ ਜੀ ਅੱਜ 12-13 ਦਿਨ।
12-13, 12-13 ਦਿਨਾਂ ਦੀ ਸੂਈ ਆ ਮਿੱਤਰੋ।
ਹਾਂਜੀ।
ਠੀਕ ਆ। ਤੇ ਦੁੱਧ ਬਾਈ ਕੁਲਵਿੰਦਰ?
ਦੁੱਧ ਹੁਣ ਹੋਊਗਾ 15 ਹੀ, 14 ਕਹਿ ਕੇ ਤੋਰਾਂਗੇ ਇਹਦਾ ਝੋਟੀ।
15 ਕਿਲੋ।
ਜਮਾ ਤਿਆਰ ਹੈ ਜੀ।
14 ਕਿਲੋ ਦੀ ਗਾਰੰਟੀ ਦੇ ਦਾਂਗੇ।
ਹਾਂਜੀ।
ਠੀਕ ਆ। ਤੇ ਰੇਟ ਬਾਈ ਕੀ ਆ ਗਿਆ?
ਇਹਦਾ 2.20 ਹੈ ਜੀ।
2.20। ਮਾਣ ਤਾਣ?
2 ਦੀ ਝੋਟੀ ਦੇਣੀ।
ਠੀਕ ਆ, 2 ਲੱਖ ਰੁਪਏ ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਉਰੇ ਹੋਰ ਲਿਆ ਬਾਈ ਇੱਧਰ ਨੂੰ।
ਆ ਤੋਰ ਦੇ।
ਇੱਕ ਬਾਈ ਕੋਲੇ ਆ ਸਭ ਤੋਂ ਘੱਟ ਮੁੱਲ ਦੀ ਝੋਟੀ ਆ, ਆਹੀ ਸੀ ਬਾਈ ਹਨਾ ਪਹਿਲੇ ਸੂਏ ਉਹ?
ਇੱਕ ਆਹ ਕੱਟੀ ਤੋਰ ਦੇ।
ਪਹਿਲੇ ਸੂਏ ਕਿਹੜੀ ਸੀਗੀ ਉਹ?
ਹਾਂਜੀ, ਹਾਂਜੀ।
ਠੀਕ ਆ, 1 ਲੱਖ ਤੇ 20,000 ਦੇਣੀ ਆਪਾਂ।
ਹਾਂਜੀ।
1 ਲੱਖ ਤੇ 20,000 ਦੀ, 12 ਕਿਲੋ ਦੁੱਧ ਤਿਆਰ ਆ, 11 ਮਿਣ ਕੇ ਲੈ ਜਾਓ ਮਿੱਤਰੋ, ਸਭ ਤੋਂ ਘੱਟ ਰੇਟ ਹੈਗਾ ਇਹਦਾ।
ਆਹ ਭਲੂਣ ਕੱਟੀ ਆ।
ਇੱਕ ਵਾਰੀ ਆਹ ਭਲੂਣ ਝੋਟੀ ਹੋਰ ਤੁਰਦੀ ਚੈੱਕ ਕਰ ਲਓ ਹਨਾ, ਸਿੰਗ ਸੁੰਗ ਕੁੰਡਾ ਪੂਰਾ।
ਥੋੜੀ ਬਾਦੀ ਕਰ ਗਈ ਕੱਟੀ।
ਠੀਕ ਆ।
ਥੱਲੋਂ ਜਮਾ ਸਾਫ ਆ।
ਪਾਲਾ ਹੀ ਪਈ ਆ।
ਠੀਕ ਹੈ, ਸੂਈ ਹੋਈ ਆ ਬਾਈ?
ਨਹੀਂ, ਗੱਭਣ ਆ ਜੀ।
ਗੱਭਣ ਆ?
ਹਾਂਜੀ।
ਥੋੜਾ ਭਲੂਣ ਆ ਰਹੀ ਹੈ ਨਾ?
ਭਲੂਣ ਆ ਗਈ ਜੀ।
ਕਿੰਨੇ ਕੁ ਦਿਨ ਲੈਂਦੀ ਆ?
ਕੱਢਦੀ ਇੱਕ ਹਫ਼ਤਾ ਜੀ।
ਇੱਕ ਹਫ਼ਤਾ ਕੱਢੂਗੀ?
ਹਾਂਜੀ।
ਤੇ ਵਧੀਆ ਤਿਆਰ ਹੋ ਜੂ, ਹਨਾ?
ਜਮਾ ਤਿਆਰ ਹੋ ਨਹੀਂ, ਭਾਲ ਕਰ ਗਈ ਜੀ ਥੋੜੀ।
ਥੋੜਾ ਥਣ ਮੋਟਾ ਜ਼ਰੂਰ ਜਾਊ। ਅੱਛਾ।
ਹਾਂ।
ਤੇ ਦੁੱਧ ਬਾਈ ਕਿੰਨਾ ਕੁ ਉਮੀਦ ਰਹੂ ਕੁਲਵਿੰਦਰ?
10 ਕਿਲੋ ਕੱਟੀ ਦੁੱਧ ਦੇ ਦੂ ਜੀ।
10 ਕਿਲੋ ਦੇ ਦੂ। ਤੇ ਕੀ ਰੇਟ ਰਹੂ ਇਹਦਾ?
ਇਹਦਾ 1.20 ਹੈ ਜੀ।
1.20 ਦੇਵਾਂ ਕਿੰਨੇ?
1.10 ਦੀ ਕੱਟੀ ਦੇ ਦਾਂਗੇ।
ਪੂਰੇ ਦੀ ਹੁੰਦੀ ਨਹੀਂ?
ਹਾਂਜੀ। ਨਹੀਂ, ਪੂਰੇ ਦੀ ਹੋਣੀ, 1.10 ਦੀ ਕੱਟੀ ਦੇ ਦਾਂਗੇ।
ਠੀਕ ਆ, ਬਾਈ ਕਹਿੰਦਾ 1.10 ਦੀ।
ਇਹਦਾ 2 ਲੱਖ ਹੈ ਜੀ।
ਝੋਟੀ ਕਹਿੰਦਾ 1 ਲੱਖ ਦੀ, ਪੂਰੇ 1,10,000 ਦੀ ਦੇ ਦਿਆਂਗੇ। ਠੀਕ ਆ, ਇੱਕ ਹਫ਼ਤੇ ਦੀ ਕੱਚੀ ਆ, ਅਡਰ ਬਣਾਉਂਦੀ ਆਉਂਦੀ ਆ। ਇੱਕ ਵਾਰੀ ਹੋਰ ਨਿਗਾਹ ਮਾਰ ਲਓ ਇੱਧਰ ਨੂੰ, ਇੱਧਰ ਨੂੰ ਤੋਰ ਦੇ ਬਾਈ। ਇੱਕ ਆਹ, ਇੱਕ ਬਾਈ ਕੋਲ ਹੋਰ ਆ ਗਈ ਤੇ ਵਧੀਆ ਵਪਾਰ ਦਾ ਕੰਮ ਆ। ਤੇ ਇਹ ਬਾਈ ਕਿਵੇਂ, ਸੂਈ ਹੋਈ ਆ?
ਸੂਈ ਹੋਈ ਹੈ ਜੀ।
ਠੀਕ ਆ, ਟੈਟ ਵਾਲੇ ਵਾ ਹਨਾ?
ਇਹਦਾ ਵੀ।
ਠੀਕ ਆ, ਤੇ ਦੁੱਧ ਕਿੰਨਾ ਕੁ ਹੋਣਾ ਇਸ ਟਾਈਮ?
ਦੁੱਧ 13 ਕਿਲੋ ਜੀ।
ਪੂਰਾ?
ਹਾਂਜੀ।
13 ਕਿਲੋ ਬਾਈ ਕਹਿੰਦਾ ਪੂਰਾ ਗਾਰੰਟੀ ਵਾਲਾ। ਤੇ ਕਿੰਨਾ ਕੁ ਪਾਊ ਬਾਈ ਦੁੱਧ ਹੋਰ? ਪਾਊ ਕਿਲੋ?
15 ਕਿਲੋ ਜੀ।
15 ਕਿਲੋ ਦੇ ਸਕਦੀ ਆ। ਤੇ ਇੱਕ ਹਫ਼ਤੇ ਸੂਈ ਹੋਈ ਆ। ਤੇ ਰੇਟ ਦੀ ਗੱਲ ਆਂਦੀ ਬਾਈ?
ਇਹਦਾ 2 ਕਰ ਦੇ ਜੀ।
ਇਹਦਾ 2।
1.80 ਝੋਟੀ ਦੇ ਦਾਂਗੇ।
1.80 ਦੀ ਝੋਟੀ ਇਹ ਹੋ ਜੂਗੀ। ਬਾਕੀ ਤੁਸੀਂ ਕਹੇ ਜੀ ਵੀ ਝੋਟੀ ਲੈਣੀ ਆ ਮਿੱਤਰੋ, ਠੀਕ ਆ, ਘਰੋਂ ਆ ਕੇ ਤਸੱਲੀ ਕਰਕੇ ਤੇ ਪੂਰੇ ਚਾਰ ਡੰਗ ਚੋ ਕੇ ਕੰਡਾ ਨਾਲ ਲੈ ਕੇ, ਹਨਾ ਬਾਈ?
ਹੱਥ ਨਾਲ ਕੋਈ ਵੀ ਜੀ। ਹਾਂਜੀ, ਹਾਂਜੀ।
ਤੇ ਫੇਰ ਤੁਸੀਂ ਜਿਹੜੀ ਕੋਈ ਵੀ ਝੋਟੀ ਲਿਜਾ ਸਕਦੇ ਹੋ। ਘਰੇ ਬਾਈ ਆਪਣੇ ਕੋਲੇ ਕਿੰਨੀਆਂ ਕੁ ਹੁੰਦੀਆਂ ਕੁਲਵਿੰਦਰ?
ਪੰਜ ਸੱਤ ਹੁੰਦੀਆਂ ਨੇ ਜੀ।
ਪੰਜ ਸੱਤ ਖੜੀ ਹੁੰਦੀਆਂ ਨੇ।
ਖੜੀ ਹੁੰਦੀਆਂ ਨੇ।
ਜੇ ਕਈ ਵਾਰ ਕਿਸੇ ਬਾਹਰੋਂ ਮੰਨ ਲਾ ਅਦਰ ਸਟੇਟ ਭਰਾ ਨੇ ਆਉਣਾ ਤਾਂ ਆ ਸਕਦਾ ਨਾ, ਰਹਿਣ ਕਰਨ ਦਾ ਸਾਰਾ ਪ੍ਰਬੰਧ ਹੈਗਾ। ਪਿੰਡ ਬਾਈ ਦਾ ਖੀਵਾ ਵੱਡਾ?
ਵੱਡਾ ਖੀਵਾ ਜੀ।
ਵੱਡਾ ਖੀਵਾ, ਜ਼ਿਲ੍ਹਾ ਮਾਨਸਾ। ਭਿੱਖੀ ਤੋਂ ਕਿੰਨੀ ਕੁ ਦੂਰ ਆ?
ਭਿੱਖੀ ਤੋਂ 6 ਕਿਲੋਮੀਟਰ ਜੀ।
ਭਿੱਖੀ ਤੋਂ 6 ਕਿਲੋਮੀਟਰ ਦੀ ਦੂਰੀ ਤੇ ਆ।
ਚੀਮੇ ਤੋਂ 13 ਕਿਲੋਮੀਟਰ, ਧਨੌਲੇ ਤੋਂ 20 ਕਿਲੋਮੀਟਰ ਜੀ।
ਧਨੌਲਾ ਮੰਡੀ ਤੋਂ 20 ਕਿਲੋਮੀਟਰ ਦੂਰ ਆ, ਚੀਮੇ ਤੋਂ 13 ਕਿਲੋਮੀਟਰ, ਹਨਾ? ਜੇ ਕਿਸੇ ਭਰਾ ਨੇ ਆਉਣਾ ਬਾਹਰੋਂ ਵੀ, ਮੰਨ ਲਓ ਅਦਰ ਸਟੇਟ, ਕਈ ਵਾਰ ਕੋਈ ਯੂਪੀ, ਮਹਾਰਾਸ਼ਟਰ ਕਿਤੋਂ ਵੀ ਆ ਜਾਂਦਾ, ਤਾਂ ਉਹ ਬਾਈ ਨਾਲ ਸੰਪਰਕ ਕਰ ਲੇ, ਰਹਿਣ ਸਹਿਣ ਦਾ ਪ੍ਰਬੰਧ ਹੈਗਾ, ਕੰਡਾ ਨਾਲ ਲੈ ਕੇ ਆਵੇ, ਤੋਲ ਕੇ ਦੁੱਧ ਲਿਜਾ ਸਕਦਾ।
ਲਿਜਾ ਸਕਦਾ।
ਕਈ ਵਾਰ ਕਹਿੰਦਾ ਅਗਲਾ ਬਾਈ ਪੰਡਾ ਦਵਾ ਦੇ, ਦਵਾ ਦੋਗੇ?
ਪੰਡੇ ਦਵਾ ਦਾਂਗੇ ਜੀ।
ਠੀਕ ਆ, ਕਮਿਸ਼ਨ ਆਪਾਂ ਲੈਣਾ ਭਰਾ?
ਨਹੀਂ, ਉਹਦਾ ਅਗਲੇ ਨਾਲ ਨਫਾ ਨਿਬੜਿਆ ਜਾਂਦਾ ਜੀ।
ਠੀਕ ਆ, ਬਾਕੀ ਤੁਸੀਂ ਬਾਈ ਦੇ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ ਮਿੱਤਰੋ, ਕਮੈਂਟ ਕਰਕੇ ਜਰੂਰ ਦੱਸਿਓ, ਆਪਣੀ ਆਪਣੀ ਰਾਏ ਜਰੂਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।